ਸਿਰਕਾ ਦੋਸਤੋ ਪਿੰਡੂ ਪੋਡਕਾਸਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਆਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਈ ਜੂਰਨ ਨਾਲ ਅੱਜ ਆਪਾਂ ਪਹੁੰਚੇ ਆ ਪਿੰਡ ਗੋਰਖਪੁਰ ਤੇ ਇੱਥੇ ਬਾਈਆਂ ਦਾ ਫਾਰਮ ਆ ਸ਼ਿਵ ਐਗਰੋ ਸਟਰਾਬਰੀ ਫਾਰਮ ਤੇ ਬਾਈ ਹੋਰ ਨੇ ਸਟਰਾਬਰੀ ਦੀ ਵੀ ਖੇਤੀ ਕੀਤੀ ਹੋਈ ਹੈ ਤੇ ਉਹ ਵੀ ਆਪਾਂ ਅਲੱਗ ਤੋਂ ਵੀਡੀਓ ਕਰਾਂਗੇ ਪਰ ਜਿਹੜੇ ਖੇਤ ਦੇ ਵਿੱਚ ਆਪਾਂ ਖੜੇ ਆਂਗੇ ਇਸ ਖੇਤਰੇ ਦੇ ਵਿੱਚ ਦੇਖੇ 2.5 ਏਕੜ ਦਾ ਇਹ ਖੇਤ ਹੈਗਾ ਤੇ ਬਾਈਆਂ ਨੇ 7-8 ਤਰ੍ਹਾਂ ਦੀ ਹੈ ਜਿਹੜੀ ਕਿ ਸਬਜ਼ੀ ਲਾਈ ਹੋਈ ਹੈਗੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਇਹ ਜਿਹੜਾ ਬਾਈ ਦੇ ਮਾਈਂਡ ਦੇ ਵਿੱਚ ਆਈਡੀਆ ਕਿਵੇਂ ਆਇਆ ਵੀ 2.5 ਏਕੜ ਦੇ ਵਿੱਚ ਇੱਕ ਤਰ੍ਹਾਂ ਦੀ ਜਾਂ ਦੋ ਤਰ੍ਹਾਂ ਦੀ ਸਬਜ਼ੀ ਕਿਉਂ ਨਹੀਂ ਲਾਈ ਸੱਤ ਅੱਠ ਤਰ੍ਹਾਂ ਦੀਆਂ ਸਬਜ਼ੀਆਂ ਹੀ ਕਿਉਂ ਲਾਈਆਂ ਤੇ ਇਹਦੇ ਕੀ ਬੈਨੀਫਿਟ ਨੇਗੇ ਸਤਿ ਸ੍ਰੀ ਅਕਾਲ ਬਾਈ ਜੀ ਨਮਸਕਾਰ ਬਾਈ ਜੀ ਪਹਿਲਾਂ ਤਾਂ ਆਪਣੀ ਥੋੜੀ ਇੰਟਰੋਡਕਸ਼ਨ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਓ ਹਾਂ گاਉਂ ਗੋਰਖਪੁਰ ਹੈ ਔਰ ਮੇਰਾ ਨਾਮ ਅਜੇ ਹੈ ਤੋ ਆਪਣਾ ਯਹਾਂ ਪਰ ਖਜੂਰੀ ਰੋਡ ਤੇ ਫਾਰਮ ਹੈ ਇਹ சிவாਗਰੋ ਸਟ੍ਰੋਬਰੀ ਫਾਰਮ ਤੋ ਆਪਣੇ ਇਹ ਸਬਜੀ ਦਾ ਇਸਾਈਡ ਮੇ ਤੋ ਔਰ ਉਸ ਸਾਈਡ ਮੇ ਆਪਣੇ ਸਟ੍ਰੋਬੇਰੀ ਕਾ ਜੀ ਅੱਛਾ ਬਾਈ ਜੀ ਆਪਣੇ ਕੋਲ ਇੱਕ ਕੁੱਲ ਆਪਣੀ ਜਿਹੜੀ ਐਗਰੀਕਲਚਰ ਲੈਂਡ ਹੈ ਇਹ ਆਪਣੇ ਕੋਲ ਕਿੰਨੀ ਹੈਗੀ ਯਹਾਂ ਪਰ 5 ਕਿੱਲੇ ਮੈਂ ਆਪਣਾ ਸ਼ੁਰੂ ਕਰੀ ਦੀ ਆਪਨੇ ਸਟ੍ਰੋਬੇਰੀ ਕਾ ਜੀ ਤੋ ਅਬ ਕੀ ਬਾਰ ਜਿਵੇਂ ਵਹਾਂ ਪਰ ਤੋ ਸਟ੍ਰੋਬੇਰੀ ਹੈ ਯਹਾਂ ਪਰ ਆਪਣਾ ਸਬਜੀ ਆ ਤੇ ਟੋਟਲ ਆਪਣੇ ਕੋਲ ਕਿੰਨੀ ਜ਼ਮੀਨ ਹੈਗੀ ਜ਼ਮੀਨ ਤੋ ਜਿ세 ਦਾਦਾ ਪੇ 24 ਕਿੱਲੇ ਹੈ ਪਾਪਾ ਪੇ ਦੋ ਭਾਈ ਹੈ ਜੀ ਤੋ 12 12 ਕਿੱਲੇ ਹੈ ਵਹਾਂ ਪਰ ਨੇਰੀ ਆਪਣੇ

ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਵੀ ਖੇਤੀ ਹੈ ਜਿਹੜਾ ਲਾਹੇਵੰਦ ਧੰਦਾ ਨਹੀਂ ਰਿਹਾ। ਹੂੰ ਹੂੰ। ਤੁਸੀਂ ਇਸ ਲਾਈਨ ਨੂੰ ਕਿਵੇਂ ਐਕਸਪਲੇਨ ਕਰੋਗੇ ਵੀ ਖੇਤੀ ਲਾਹੇਵੰਦ ਹੈਗੀ ਆ ਜਾਂ ਨਹੀਂ ਹੈਗੀ? ਨਹੀਂ ਐਸੀ ਬਾਤ ਨਹੀਂ ਹੈ ਕਿ ਅਗਰ ਆਪ ਆਪਣੀ ਬੜੀਆ ਰੁਚੀ আর ਆਪਣਾ ਪੂਰੀ ਸਮਤਾ ਸੇ ਕੰਮ ਕਰਾਂਗੇ ਨਹੀਂ ਹੂੰ ਤਾਂ ਸਾਰੀ ਚੀਜ਼ ਬੜੀਆ ਹੈ। ਠੀਕ ਹੈ। ਜੈਸੇ ਕਬੱਡੀ ਖੇਲ ਲਗਾ ਲਓ, ਰੇਸ ਲਗਾਣੀ ਵਾਲੀ ਕੁਝ ਵੀ ਲਗਾ ਲਓ। ਅਗਰ ਪੂਰੀ ਸਮਤਾ ਸੇ ਜੋ ਵੀ ਚੀਜ਼ ਆ ਆਪਣੇ ਗੁਸਾਂਗ ਨਹੀਂ ਆਪ ਉਸ ਚੀਜ਼ ਮੈਂ ਤਾਂ ਐ ਸਫਲਤਾ ਨਹੀਂ ਸਫਲਤਾ ਮਿਲੇਗੀ ਆਪਣੇ। ਪੂਰੇ ਚਾਂਸ ਹੈ ਮਤਲਬ ਕਾਮਯਾਬ ਹੋਣ ਕੇ ਅਸੀ ਬਾਤ ਨਹੀਂ ਹੈ ਜੀ ਤੇ ਜੇਕਰ ਹੁਣ ਆਪਾਂ ਗੱਲ ਕਰੀਏ ਬਾਈ ਜੀ ਤੁਹਾਡੇ ਖੇਤ ਦੇ ਵਿੱਚ ਖੜੇ ਆ 2.5 ਏਕੜ ਦਾ ਤੁਸੀਂ ਜਿਹੜਾ ਖੇਤ ਦੱਸ ਰਹੇ ਹੋ ਤੇ ਇਹਦੇ ਵਿੱਚ ਤੁਸੀਂ ਕਿਵੇਂ ਸੋਚਿਆ ਵੀ ਆਪਾਂ 5-6 ਤਰ੍ਹਾਂ ਦੀਆਂ ਸਬਜ਼ੀਆਂ ਕਰਨੀਆਂ ਨੇ ਜਦ ਅਕਸਰ ਆਪਾਂ ਦੇਖਦੇ ਆ ਲੋਕ ਇੱਕ ਜਾਂ ਦੋ ਤਰ੍ਹਾਂ ਦੀ 1 ਏਕੜ ਉਹ ਸਬਜ਼ੀ ਲਾਤੀ ਜਾਂ ਇੱਕ ਅਲੱਗ ਲਾਤੀ ਤੇ ਤੁਸੀਂ 7-8 ਸਬਜ਼ੀਆਂ ਜਿਹੜੀਆਂ ਮੈਨੇਜ ਕੀਤੀਆਂ ਹੋਈਆਂ 2.5 ਏਕੜ ਦੇ ਵਿੱਚ ਤੋਂ ਮੈਨੇਜ ਕੀ ਤੋਂ ਬਾਤ ਐਸੀ ਹੈ ਬਾਈ ਜੀ ਜਿਵੇਂ ਇੱਕ ਅਗਰ ਆਪੇ ਖੇਤੀ ਕਰਾਂ ਤਾਂ ਉਸਕਾ ਬਾਹੋ ਕਾ ਪਰ ਪਤਾ ਨਹੀਂ ਲੱਗਦਾ ਹਮਮ ਆਪ ਕਾ ਡਾਊਨ ਹੁੰਦਾ ਰਹਤਾ ਹੈ ਹਮ

ਕਿੰਨੀ ਕ ਹੋਊਗੀ ਤੁਹਾਡੇ ਹਿਸਾਬ ਦੇ ਵਿੱਚ ਜੇ ਵੇ 1 ਏਕੜ ਦੇ ਵਿੱਚੋਂ ਆਪਾਂ ਕਣਕ ਦੀ ਲਾ ਲਈਏ ਤਾਂ 50 ਹਜ਼ਾਰ ਰੁਪਏ 1 ਏਕੜ ਛੜਦਾ ਆਪਾਂ ਨੂੰ ਕਣਕ ਸ਼ਮਾਹੀਦਾ ਹੂੰ ਹੂੰ ਪਰ ਸਬਜ਼ੀਆਂ ਵੱਧ ਛੜਦੀਆਂ ਨਹੀਂ ਜਾਂ ਉੱਥੇ ਆ ਜਾਂਦੀਆਂ ਨੇ ਵੀ ਸਬਜੀ ਜ਼ਿਆਦਾ ਹੀ ਹੈ ਮਿਲੇਗਾ ਸਬਜੀ ਮੈਂ ਆਪਕੋ ਹੂੰ ਕਿਉਂ ਚਾਹੇ ਡਾਊਨ ਡਾਊਨ ਵੀ ਰੇਟ ਹੋ ਲੇਕਿਨ ਫਿਰ ਵੀ ਆਪਕੋ ਠੀਕ ਮਿਲ ਜਾਏਗਾ ਠੀਕ ਹੈ ਕਿਉਂਕਿ ਮੈਨੇ ਦੇਖਿਆ ਆਪ ਹੀ ਬੋਤਾਰੇ تھے ਅੱবি ਵੀ ਮਤਲਬ ਭਿੰਡੀ ਕਾ ਜਿ세 ਹੂੰ ਤੋ ਬੜੀਆ ਰੇਟ ਮਿਲਤਾ ਰੇ ਇੱਕ ਚੀਜ਼ ਕਾ ਜਿ세 ਗੋਭੀ ਹੋ ਗਿਆ ਇਹ ਅਬੀ ਜੀ ਠੀਕ ਹੈ अच्छा अभी मेथी पालक धनिया लगा रखा है उसमें भी ज्यादा कुछ मतलब लगा नहीं अपना जी उसमें लेकिन केडी केडी सब्जी लगाई हुई आपा है आपा ये अभी मेथी पालक धनिया है वहां पर मूली ठीक है फिर ये पत्ता गोभी है गोभी है और एक ब्रोकली है जो हरी वाली साइड में लग रही है जी जो वो नहीं होता पिज़्ज़ा बर्गर में उनमें ज्यादा यूज होती है और एक आलू लगा रखा है अपन जी अच्छा भाई जैसे ये कित पहला देखा सीगा बी एक खेत ਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਲਗਾ ਕੇ ਆਪਾਂ ਬਦਲਾ ਹੱਟ ਸਕਦਾ ਜਾਂ ਵੱਧ ਆਪਨੂੰ ਲਾਭ ਹੋ ਸਕਦਾ ਇਸ ਚੀਜ਼ ਦਾ ਜੇ ਤੁਸੀਂ ਫਸਟ ਟਾਈਮ ਐਕਸਪੀਰੀਅੰਸ ਹੈ ਤੁਹਾਡਾ ਜਾਂ ਪਿਛਲੇ ਸਾਲ ਵੀ ਕੀਤਾ ਸੀਗਾ ਪਿਛਲੇ ਸਾਲ ਵੀ ਕਰ ਰਹੇ ਸਟ੍ਰੋਬੇਰੀ ਤੀਸਰੀ ਸਾਲ ਆਪਣੀ ਵੈਸੇ ਤੋਂ ਜੀ ਹਾਂ ਤੋਂ ਲੇਕਿਨ ਇਹ ਸਬਜੀ ਕੀ ਪਤਲੀ ਸਾਲ ਵੀ ਥੀ ਲੇਕਿਨ ਇਸ ਤਰ੍ਹਾਂ ਨਹੀਂ ਥੀ ਅਬ ਕੀ ਵਾਰ ਵੀ ਮੈਨੇ ਜੋ ਡਾਕਟਰ ਡਾਕਟਰ ਸਾਹਿਬ ਆਪਣਾ ਆਏ ਹੈ ਬਰਾ ਤੋਂ ਉਸੇ ਰਾਇ ਲੈ ਕੇ ਮਤਲਬ ਉਹਨਾਂ ਨੇ ਬਤਾ ਕਿ ਇਸ ਇਸ ਤਰੀਆ ਕੰਮ ਕਰਨਾ ਆਪਕੋ ਜੀ ਹਾਂਜੀ ਜਿਵੇਂ ਦੇਖ ਰਹੇ ਆ ਆਪਾਂ ਤੁਸੀਂ ਮੈਨੇਜ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੋਈ ਆ ਸਾਬ ਜੀ ਵੀਡ ਕੰਟਰੋਲ ਵੀ ਤੁਸੀਂ ਬਹੁਤ ਵਧੀਆ ਕੀਤਾ ਹੋਇਆ ਵੀ ਵੀਡ ਵੀ ਆਪਾਂ ਨੂੰ ਕਿਤੇ ਦੇਖਣ ਨੂੰ ਨਹੀਂ ਮਿਲ ਰਿਹਾ ਤੇ ਕਿੰਨੀ ਕਿਹੇ ਖੇਚਲ ਵਾਲੀ ਫਸਲ ਆ ਗਈ ਆ ਆਪਾਂ ਸਬਜ਼ੀਆਂ ਦੇਖੀਏ ਕਿੰਨੀ ਕਿ ਮਿਹਨਤ ਲੈਂਦੀ ਹੈ ਮੈਂ ਤੁਹਾਨੂੰ ਦੇਖੋ ਇਸ ਵਿੱਚ ਜੀ ਆਪਣੇ ਅੜਕਾ ਫੁਲਕਾ ਉਹ ਕੰਮ ਦੁੱਲਤਾ ਰਹੇ ਹੈ ਲੇਬਰ ਦਾ ਕੰਮ ਚੱਲ ਹੈ ਹੂੰ ਮਤਲਬ ਕਿ ਜੈਸੇ ਕਿ ਅਭੀ ਇਸ ਵਿੱਚ ਗੋਭੀ ਨੂੰ ਮਾਟੀ ਲੱਗੀ ਹੈ ਹੂੰ

ਠੀਕ ਹੈ ਤੇ ਇਹ ਬਾਈ ਪੌਦ ਵਗੈਰਾ ਤੁਸੀਂ ਆਪ ਤਿਆਰ ਕੀਤੀ ਜਾਂਦੇ ਆ ਪੌਦ ਖੁਦ ਤਿਆਰ ਕਰੀਦੀ ਆਪਾਂ ਨਹੀਂ ਇੱਥੇ ਪਰ ਠੀਕ ਹੈ ਤੇ ਜੇਕਰ ਕੋਈ ਕਿਸਾਨ ਪੌਦ ਲੈ ਕੇ ਆਉਂਦਾ ਉਹਦੇ ਪੌਦ ਦੇ ਵਿੱਚ ਜੇ ਆਪ ਦੀ ਤਿਆਰ ਕਰਕੇ ਲਾਉਣੇ ਉਹਦੇ ਫਰਕ ਹੁੰਦਾ ਕੁਝ ਇਸ ਵਿੱਚ ਜ਼ਿਆਦਾ ਕੁਝ ਬਾਈ ਜੀ ਹੈ ਨਹੀਂ ਮਤਲਬ ਕੁਝ ਐਸਾ ਕਿ ਮਤਲਬ ਦਿੱਕਤ ਵਾਲੀ ਬਾਤ ਹੋ ਜਿਵੇਂ ਬੀਜ ਥਾ ਉਹਨੇ ਕਰਵਾ ਦਿਆ ਥਾ ਮਤਲਬ ਸੈਟਿੰਗ ਐਸੀ ਪੇਪਰ 'ਤੇ ਉਸਕੇ ਬਾਅਦ 15 20 ਦਿਨ ਪੇ ਤਿਆਰ 20 ਦਿਨ ਪੇ ਤਿਆਰ 20-25 ਦਿਨ ਤਿਆਰ ਠੀਕ ਹੈ ਤੇ ਜੇ ਆਪ ਪਲਾਂਟ ਖਰੀਦਦੇ ਆਂਗੇ ਉਹ ਮਹਿੰਗੇ ਪੈਂਦੇ ਹੋਣਗੇ ਫਿਰ ਆਪਾਂ ਨੂੰ ਮੇਰੇ ਕੋਲ ਦੇਖ ਮਲੇ ਕੇ ਤੋਂ ਨਹੀਂ ਆਇਆ ਲੇਕਿਨ 1 ਰੁਪਏ ਦਾ ਬਤਾਰੇ ਦਿ ਪੁੱਦਾ ਸਾਇਦ ਠੀਕ ਹੈ 1 ਰੁਪਏ ਕ ਆਸਪਾਸ ਪੁੱਦਾ ਉਤਾਰ ਤੁਸੀਂ ਸਾਰੀ ਵੈਜੀਟੇਬਲ ਜਿਹੜੀ ਬਹੁਤ ਆਪ ਤਿਆਰ ਕਰਦੇ ਆ ਖੁਦ ਤਿਆਰ ਕਰੀ ਤੇ ਆਪਾਂ ਨਹੀਂ ਇਹ ਤੋਂ ਜੀ ਤੇ ਭਾਈ ਜੀ ਜਿਵੇਂ ਹੁਣ ਖਰਚਾ ਕਿੰਨਾ ਕ ਆ ਗਿਆ ਫਿਰ 2.5 ਕਿਲਿਆਂ ਦੀ ਇਹ ਅਲੱਗ ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਤੇ ਸਟਾਰਟਿੰਗ ਤੋਂ ਲੈ ਕੇ ਸਟਾਰਟਿੰਗ ਮੈਂ ਆਪਣੇ ਨੂੰ ਮੰਨ ਕੇ ਚਲੋ ਆਪ ਇਸਕਾ ਆਲੂ ਕਾ ਬੀਜ ਕਾ ਔਰ ਇਹ ਬੀਜ ਕਾ ਟੋਟਲ 50000 ਰੁਪਏ ਮੇਂ ਸਟਾਰਟ ਹੋਗਾ ਆਪ 45-50000 ਸਾਰਾ ਟੋਟਲ 2.5 ਏਕੜ ਦਾ 50000 ਰੁਪਏ ਖਰਚਾ ਆ ਗਿਆ ਸੀ ਹਾਂ ਵੀ ਜਾਈਵ ਜੁਈ ਕਰਕੇ ਚੱਲ ਪੜੇ ਉਸ ਕੇ ਬਾਅਦ ਆ ਹਿਸਤਾ ਹਿਸਤਾ ਬਈ ਉਹ ਤਾਂ ਲੇਬਰ ਲੱਗਦਾ ਰਹਿੰਦਾ ਠੀਕ ਹੈ ਤੇ ਆਪਾਂ ਜੇ ਸਾਰੀ ਫਸਲ ਦੇ ਡਿਊਰੇਸ਼ਨ ਤੱਕ ਆਪਾਂ ਨੂੰ ਕਿੰਨਾ ਖਰਚਾ ਪਹੁੰਚ ਜੂਗਾ ਅਖੀਰ ਤੱਕ ਅਖੀਰ ਤੱਕ ਦੇਖੋ ਅਭੀ ਇਸਕਾ ਤੋਂ ਮੈਂ ਸਾਫ ਸਾਫ ਆਪਕੋ ਬਾਅਦ ਮੇਂ ਹੀ ਬਤਾ ਪਾਉਂਗਾ ਅਭੀ ਤੋਂ ਨਹੀਂ ਬਤਾਉਂਗਾ ਇਸਕਾ ਤੋਂ ਜੀ ਤੇ ਆਮਦਨ ਤੁਹਾਨੂੰ ਕਿਵੇਂ ਲੱਗਦਾ ਵੀ ਕਿੱਥੋਂ ਤੱਕ ਇਸ 2.5 ਕਿੱਲਾਂ ਦੇ ਵਿੱਚ ਕਿੰਨੀ ਆਮਦਨ ਕਿੰਨੇ ਮੰਤਰੇ ਦੇ ਵਿੱਚ ਕਿੰਨੀ ਆਮਦਨ ਕਰ ਰਹੇ ਹੋਗੇ आमदनी तो देखो अभी अभी माल अभी अभी इसका जाएगा तो जैसे आलू का भी निकलेगा तो अभी गोभी का भी शुरुआत नहीं हुआ है अभी तो क्या कुछ मूली गई है और अभी मेथी जारी है ठीक है तो इसका एक्यूरेट तो मैं बाद में बता पाऊंगा एवरेज वगैरह कितनी कितनी मिनिमम कि रह सकती है एवरेज पर एकड़ परेकड़ इसमें जैसे सब्जी का है तो इसमें सब्जी में, में नॉर्मल है आप मानो जैसे धान होता है ना उससे उससे तो ठीक रहेगा ऐसी बात नहीं ठीक है धान तो बढ़िया हां उससे तो ठीक ही रहेगा ऐसी कोई बात नहीं ਤੇ ਹੁਣ ਆਪਣੇ ਤੁਸੀਂ ਜੇ ਨਵੇਂ ਕਿਸਾਨ ਨੇ ਇਹ ਇਹ ਫਸਲ ਹੈ ਨਾ ਜਿਵੇਂ ਉਹ ਵੀ ਨਹੀਂ ਹੈ ਨਾ ਕਿ ਭਾਈ 2 ਜਾਂ 2.5 ਮਹੀਨੇ ਕੀ ਥੀ ਡੈਡ ਕੀ 2 ਕੀ ਜਿਵੇਂ ਮਿੱਠੀ ਪਾਲਕ ਦਨੀਆ ਹੈ ਹੂੰ ਤਾਂ ਇਸ ਵਿੱਚ ਅਭੀ 1.5 ਮਹੀਨੇ ਵਿੱਚ ਤਿਆਰ ਹੋ ਗਿਆ ਇਹ ਤੋਂ ਠੀਕ ਹੈ ਵੀ ਆਪਾਂ ਘੱਟ ਸਮੇਂ ਦੇ ਵਿੱਚ ਵੀ ਆਮਦਨ ਆਪਾਂ ਉਨੀ ਲੈ ਲੈਣੀ ਹੈਗੀ ਵੀ ਧਾਨ ਦੇ ਉੱਤੇ ਜਿਵੇਂ ਇੱਕ ਤਾਂ ਟਾਈਮ ਜ਼ਿਆਦਾ ਲੈਂਦਾ ਹੈਗਾ ਤੇ ਖਰਚਾ ਵੀ ਉੱਤੇ ਆ ਜਾਂਦਾ ਹੈਗਾ ਤੇ ਵੀ ਬਿਲਕੁਲ ਖੇਤ ਛੇਤੀ ਬਿਲਾ ਹੋ ਜਾਉ ਤਾਂ ਆਮਦਨ ਜਲਦੀ ਇਸ ਵਿੱਚ ਮਿੱਠੀ ਗੁਛੀ ਆ ਜਿਵੇਂ ਅਭੀ ਇਹ ਇਸ ਵਿੱਚ ਤਾਂ 1.5 ਮਹੀਨੇ ਵਿੱਚ ਤਿਆਰ ਹੋ ਗਈ ਹੈ ਤਾਂ ਹੂੰ ਇਸ ਨੂੰ ਜਰਾ ਟਾਈਮ ਲੱਗਿਆ ਨਹੀਂ ਬਿਲਕੁਲ ਵੀ ਠੀਕ ਹੈ ਵੀ ਘੱਟ ਸਮੇਂ ਦੇ ਵਿੱਚ ਆਪਾਂ ਸਬਜ਼ੀਆਂ ਤੋਂ ਆਪਾਂ ਨਾਲ ਦੀ ਨਾਲ ਇਨਕਮ ਹੈ ਜਿਹੜੀ ਆਉਂਦੀ ਰਹਿੰਦੀ ਹੈ ਹਾਂ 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 ਠੀਕ ਹੈ ਤੇ ਬਾਈ ਜੀ ਹੁਣ ਜੇ ਜਿਵੇਂ ਤੁਹਾਡੇ ਏਰੀਆ ਦੇ ਵਿੱਚ ਕਿੰਨੇ ਕੁ ਹੋਰ ਜ਼ਿਮੀਂਦਾਰ ਹੋਵਾਂਗੇ ਜਿਹੜੇ ਇਸ ਤਰ੍ਹਾਂ ਖੇਤੀ ਕਰਦੇ ਨੇ ਕਰ ਰਹੇ ਐਸੀ ਗੱਲ ਨਹੀਂ ਹੈ گاਉਂ ਮੈਂ ਬੜੀਆ ਜਿਵੇਂ ਕਾਫੀ ਸਮੇਂ ਸੇ ਕਰ ਰਹੇ ਹਾਂ ਅਮਰੂਦ ਦਾ ਹੈ ਕਿਨੂ ਬਾਗ ਵੀ ਲਗਾ ਰੱਖੇ ਆਂ ਠੀਕ ਹੈ। ਔਰ ਗੰਨਿਆ ਕੰਮ ਕਰੇ ਆਪਣੇ ਯਹਾਂ ਪਰ ਨਜ਼ਦੀਕ ਮੇ ਆਪਣੇ ਭਾਈ ਹਬ ਤਰਬੂਜ ਦਾ ਕੰਮ ਕਰ ਰਹੇ ਆ ਬੜਾ ਜ਼ਬਰਦਸਤ ਤਰੀਕੇ ਸੇ। ਪਿਛਲੀ ਵਾਰ ਬਹੁਤ ਉੜਿਆ ਤਰਬੂਜ ਥਾ। ਠੀਕ ਹੈ। ਤੋਂ ਕਰ ਰਹੇ ਐਸੀ ਬਾਤ ਨਹੀਂ। ਹਣ ਅਬ ਨਏ ਜ਼ਮੀਦਾਰ ਹੈ ਜੋ ਨਏ ਹੈ। ਉਹ ਅੱਛਾ ਕੰਮ ਕਰ ਰਹੇ ਹਿੰਗੇ। ਠੀਕ ਹੈ। ਅੱਛਾ ਭਾਈ ਜੀ ਜਿਵੇਂ ਤੁਸੀਂ ਕਹਿੰਦੇ ਹੋ ਪਿਛਲੇ ਸਾਲ ਵੀ ਕੀਤੀ ਸੀ। ਪਿਛਲੇ ਸਾਲ ਤੋਂ ਇਸ ਸਾਲ ਕੁਝ ਤੁਹਾਨੂੰ ਸਿੱਖੇ ਕੁਝ ਜੱਕ ਕਈ ਵਾਰੀ ਹੁੰਦਾਗਾ ਵੀ ਆਪਣੇ ਕੋਈ ਕਮੀ ਰਹਿ ਜਾਂਦੀ ਹੈ ਕਿ ਕੋਈ ਚੀਜ਼ ਮੈਨੇਜ ਨਹੀਂ ਹੁੰਦਾ। अब भाई जी बहुत कुछ सीखा है पात्र अपने मेरे साथ मतलब कि बंदा काम करने वाला था तो वो बहुत कुछ सीखा ही गया मतलब कि ठीक है हाँ तो मतलब कि जीवन में जो भी चीज़ें हो है अच्छाई के लिए हो है अच्छाई हो जो भी हो है कई बार आप आपने सोचो कि भाई ये गलत हो गया वो गलत हो गया गलत कुछ जैसा कुछ नहीं होता अपना अनुभव है हमने उस टाइम भी कुछ ना कुछ सीखा ही है इंसान सीखता ही रहता है सीखता ही रहता है कि मतलब कि भाई जो भी अपना चीज है उस टाइम सब्जी थी कई कई प्रकार की सब्जी थी ਤੁਸੀਂ ਸਟੇਮ ਦੇਖ ਰਹੇ تھے ਆਪ ਖੁਦ ਕਰਕੇ ਦੇਖ ਰਹੇ ਹਨ ਮਤਲਬ ਸਿੱਖ ਸਿੱਖ ਹੀ ਰਹੇ ਹਨ ਮਤਲਬ ਕਹਿਣੀ ਮਤਲਬ ਅੱਛਾ ਭਾਈ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਕੋਲ 12 ਏਕੜ ਜ਼ਮੀਨ ਹੈ ਤੇ ਤੁਸੀਂ ਹੋਰ ਸੋਚ ਰਹੇ ਹੋ ਵੀ ਹੋਰ ਵਧਾਉਗੇ ਤੁਸੀਂ ਸਾਹਿਬ ਜੀ ਜਾਂ ਇੰਨੀ ਹੀ ਰੱਖਣੀ ਹੈਗੀ ਇਸ ਵਿੱਚ ਜੈਸੇ ਬਾਤ ਇਹ ਹੈ ਕਿ ਯਹਾਂ ਪਰ ਤੋਂ ਆਪਣੇ ਸੂਟੇਬਲ ਹੈ ਹੂੰ ਜੈਸੇ ਪਾਣੀ ਦਾ ਨਹਿਰੀ ਪਾਣੀ ਵੀ ਹੈ ਤਾਂ ਇਹ ਜੋ ਠੀਕ ਹੈ ਮਤਲਬ ਉਸ ਨਹਿਰੀ ਖੇਤ ਮੈਂ ਜੈਸੇ ਬਾਰਿਸ਼ ਦਾ ਪਾਣੀ ਥੋੜਾ ਹਾ ਦਿੱਕਤ ਪ੍ਰਦਾਨ ਕਰ ਦਿੱਤਾ ਹੈ ਠੀਕ ਹੈ ਪਾਣੀ ਖੜਦਾ ਹਾਂ ਹਾਂ ਅਗਰ ਉहां ਪਰ ਐਸੀ ਸੁਵਿਧਾ ਹੋਈ ਤਾਂ ਉहां ਪਰ ਵਧਾਉਣ ਦੀ ਕੋਸ਼ਿਸ਼ ਕਰਾਂਗੇ ठीक है तो भाई जी जाते जाते आप नवे किसान कहना चाहूँगी मैं तो यही कहना चाहूँगा कि अगर ठीक है जैसे पढ़ाई में हो गया भाई मैंने भी काफ़ी ट्राई की नौकरी वगैरह गवर्नमेंट नौकरी के लिए और भाई खेल में जो भी बंदा है मैं तो ये कहूँगा कि भाई अपने क्या नाम है अगर ऐसा सोचे कि भाई खेती में कुछ भी नहीं है मतलब ऐसा नहीं है कि भाई बिल्कुल भी नहीं है कैसा

ਜੀ ਤੋਂ ਕਰ ਸਕਿਆ ਆਦਮੀ ਐਸੀ ਬਾਤ ਕਹਿੰਗੇ ਨਹੀਂ ਕਰ ਸਕਦਾ ਜੀ ਸੋ ਦੋਸਤੋ ਇਹ ਸੀ ਕਨਿੱਕੀ ਜੀ ਵੀਡੀਓ ਜਿਵੇਂ ਕਿ ਬਾਈ ਹੋ ਰਹੀ 7 ਏਕੜ ਦੇ ਵਿੱਚ ਸਬਜ਼ੀਆਂ ਲਗਾਈਆਂ ਹੋਈਆਂ ਸੀਗੀਆਂ ਸੋ ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੁਸੀਂ ਸਾਡਾ ਚੈਨਲ ਪੈਨੂ ਪੋਡਕਾਸਟ ਸਬਸਕ੍ਰਾਈਬ ਕਰੋ ਧੰਨਵਾਦ